ਅਸੀਂ ਇੱਕ ਸਿਲਸਿਲਾ ਚਾਲੂ ਕੀਤਾ, Rising Punjab Suggestions to Solutions, ਸਲਾਹ ਤੋਂ ਹੱਲ ਤੱਕ। ਅੰਮ੍ਰਿਤਸਰ ਤੋਂ ਚਾਲੂ ਕੀਤਾ ਸੀ, ਪਹਿਲਾਂ ਅੰਮ੍ਰਿਤਸਰ ਗਏ, ਫਿਰ ਜਲੰਧਰ, ਉਸ ਤੋਂ ਬਾਅਦ ਲੁਧਿਆਣਾ, ਹੁਣ ਮੋਹਾਲੀ। ਆਲਰੇਡੀ ਤੁਹਾਨੂੰ ਪਤਾ ਅਸੀਂ ਇੱਕ ਉਪਰਾਲਾ ਕੀਤਾ ਹੋਇਆ ਜਿਹਦੇ 'ਚ ਸੈਕਟੋਰਲ ਕਮੇਟੀਆਂ ਬਣਾਈਆਂ। ਹਰ ਕਮੇਟੀ ਨੂੰ ADC ਦਿੱਤੇ ਗਏ ਔਰ ਜਿਹੜੀ ਰਿਪੋਰਟ ਹੈ, ਅਸੀਂ ਸਾਰੇ ਚੇਅਰਮੈਨਾਂ ਨੂੰ ਰਿਕੁਐਸਟ ਕੀਤੀ ਕਿ ਸਾਨੂੰ 1 ਅਕਤੂਬਰ ਤੱਕ ਦੇ ਦਿਓ। ਕਮੇਟੀਆਂ ਬਣੀਆਂ, ਬਕਾਇਦਾ ਨੋਟੀਫਾਈ ਕੀਤੀਆਂ ਗਈਆਂ, CM ਸਾਹਿਬ ਨੇ ਨੋਟੀਫਾਈ ਕੀਤੀਆਂ। ਉਹਦਾ ਨੋਟੀਫਿਕੇਸ਼ਨ ਕਰਨ ਦਾ ਰੀਜ਼ਨ ਹੀ ਇਹ ਸੀ ਕਿ ਉਹਦੇ ਵਿੱਚ ਗਵਰਨਮੈਂਟ ਆਫੀਸ਼ੀਅਲਸ ਇਨਵੋਲਵ ਹੋਣ ਨਾਲ ਉਹਨਾਂ ਦਾ ਕੋਈ ਇਹ ਰੋਲ ਨਹੀਂ ਜੀ ਕਿ ਇੱਦਾਂ ਕਰੋ, ਉੱਦਾਂ, ਉਹ ਸਾਰੇ ਇੰਡਸਟਰੀਲਿਸਟ ਭਰਾਵਾਂ ਨੇ ਕਰਨੀ ਤੇ ਚੇਅਰਮੈਨਾਂ ਨੇ ਆਪਣੇ ਹਿਸਾਬ ਨਾਲ ਕਰਨੀ ਹੈ। ਥੋੜ੍ਹਾ ਜਿਹਾ ਤੁਹਾਨੂੰ ਦੱਸ ਦਈਏ, ਪੰਜਾਬ ਇਨਵੈਸਟ ਪਿਛਲੇ 3 ਸਾਲਾਂ 'ਚ 1,14,000 ਕਰੋੜ ਰੁਪਏ ਦੀ ਐਪਲੀਕੇਸ਼ਨਸ ਲੱਗੀਆਂ। ਉਹਦੇ ਨਾਲ 4.5 ਲੱਖ ਨੌਜਵਾਨਾਂ ਨੂੰ, ਸਾਡੀਆਂ ਭੈਣਾਂ ਨੂੰ ਰੋਜ਼ਗਾਰ ਮਿਲਣੇ ਆ। ਕਈ ਇਹਦੇ ਵਿੱਚੋਂ ਇੰਡਸਟਰੀਆਂ ਚੱਲ ਚੁੱਕੀਆਂ, ਕਈ ਆਲਮੋਸਟ ਐਟ ਕੰਪਲੀਸ਼ਨ ਸਟੇਜ ਹੈ। PSIEC ਕੋਲ ਕਾਫੀ ਪਲਾਟ ਪਏ ਆ। ਇੰਡਸਟਰੀਲਿਸਟ ਭਰਾਵਾਂ ਨੂੰ, ਸਾਡਿਆਂ ਨੂੰ ਜਗ੍ਹਾ ਚਾਹੀਦੀਆਂ ਹੁੰਦੀਆਂ। ਅੱਗੇ ਕੀ ਹੁੰਦਾ ਸੀ, ਪਲਾਟਸ ਦੀ ਆਕਸ਼ਨ ਹੋਣੀ, ਫਿਰ ਇੱਕ ਇੱਕ ਸਾਲ ਆਕਸ਼ਨ ਨਹੀਂ ਹੁੰਦੀ ਸੀ। ਹੁਣ ਹਰ 2-3 ਮਹੀਨੇ ਬਾਅਦ ਜਿੰਨੇ ਵੀ ਪਲਾਟਸ ਬਚੇ ਹੋਏ ਆ, ਉਹਨਾਂ ਦੀ ਆਕਸ਼ਨ ਹੋਏਗੀ, ਤਾਂ ਕਿ ਜਦੋਂ ਵੀ ਕਿਸੇ ਨੇ ਸੋਚਣਾ ਕਿ ਅਸੀਂ industry ਲਗਾਉਣੀ ਹੈ, ਉਹਨੂੰ ਉਸੇ ਵੇਲੇ ਆਪਸ਼ਨ ਹੋਵੇ ਕਿ ਮੇਰੇ ਕੋਲ ਅਵੇਲੇਬਲ ਹੈ ਜਗ੍ਹਾ। ਸਾਰੇ ਜਿੰਨੇ ਫੋਕਲ ਪੁਆਇੰਟ ਆ, ਉਹਨਾਂ ਨੂੰ ਅਪਗ੍ਰੇਡ ਕਰ ਰਹੇ ਹਾਂ। ਜਿਹੜੇ PSIEC ਕੋਲ ਹੈਗੇ, ਉਹ PSIEC ਕਰ ਰਹੀ ਹੈ। ਜਿਹੜੇ ਅਸੀਂ ਲੋਕਲ ਬਾਡੀਜ਼, ਮਿਊਨਿਸਪਲ ਕਾਰਪੋਰੇਸ਼ਨਸ ਨੂੰ ਹੈਂਡ ਓਵਰ ਕਰ ਚੁੱਕੇ ਹਾਂ, ਉਹ ਉਹ ਕਰ ਰਹੇ ਆ, ਤਾਂ ਕਿ ਜਿੰਨੇ ਸਾਡੇ ਫੋਕਲ ਪੁਆਇੰਟ ਹੈਗੇ, ਉਹ ਮਾਡਲ ਫੋਕਲ ਪੁਆਇੰਟ ਬਣ ਜਾਣ। ਇੱਕ PSIEC portal ਲੈ ਕੇ ਆਈ ਹੈ, ਜਿਹਦੇ ਵਿੱਚ 45 ਦਿਨਾਂ ਦੇ ਵਿੱਚ ਸਾਰੀਆਂ ਜਿਹੜੀਆਂ ਪਰਮਿਸ਼ਨਸ industry ਨੂੰ ਚਾਹੀਦੀਆਂ ਹੁੰਦੀਆਂ, ਮਿਲ ਜਾਣਗੀਆਂ। ਸਿੰਗਲ ਵਿੰਡੋ ਹੈ। ਬਾਕੀ ਤਿੰਨ ਐਗਜ਼ੀਬਿਸ਼ਨ ਸੈਂਟਰ ਅਸੀਂ ਪੰਜਾਬ ਵਿੱਚ ਲਿਆ ਰਹੇ ਹਾਂ, ਉਹ ਵੀ ਬੜੀ ਜਲਦੀ ਆ ਜਾਣਗੇ। ਉਹਦੇ 'ਚ ਮੋਹਾਲੀ ਇੱਕ ਹੈ, ਅੰਮ੍ਰਿਤਸਰ ਦੂਜਾ ਹੈ, ਤੀਜਾ ਲੁਧਿਆਣਾ। ਮੋਹਾਲੀ ਸਪੈਸੀਫਿਕ ਤੁਹਾਨੂੰ ਦੋ ਤਿੰਨ ਚੀਜ਼ਾਂ ਦੱਸਣਾ ਚਾਹੁੰਦਾ ਕਿ ਇੱਕ ਤਾਂ ਇਨਫੋਸਿਸ ਨੇ ਜਿਹੜੀ ਉਹਨਾਂ ਕੋਲ 30 ਏਕੜ ਲੈਂਡ ਹੈਗੀ ਹੈ, ਉਹਦੇ 'ਚ ਸਾਨੂੰ ਅਸ਼ੋਰ ਕੀਤਾ ਕਿ ਅਗਲੇ 3 ਸਾਲਾਂ ਵਿੱਚ ਅਸੀਂ ਉਹ ਪ੍ਰੋਜੈਕਟ ਚਾਲੂ ਕਰ ਦਾਂਗੇ ਔਰ ਉਹਦੇ 'ਚ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਬਹੁਤ ਕੰਮ ਹੋਏਗਾ। 5000 ਹਾਈਲੀ ਪੇਡ EMPLOYEES ਉਹਨਾਂ ਨੇ ਕਿਹਾ ਉਹਦੇ ਵਿੱਚ ਰੱਖੇ ਜਾਣਗੇ, ਜਿਹੜੇ ਕਿ ਟੂ ਬਿਗਨ ਵਿਦ ਹੈ। ਅਸੀਂ ਮੋਹਾਲੀ ਨੂੰ ਸੈਮੀ ਕੰਡਕਟਰ ਹੱਬ ਬਣਾਉਣਾ ਚਾਹੁੰਦੇ ਹਾਂ, ਜਿਹੜਾ ਕਿ it will be one of the best in India.